ਇਹ ਆਈ ਸਾਡੇ ਪੜਦਾਦੇ ਲਾਲਾ ਕੇਸਰ ਮੱਲ ਦਾ ਬਣਾਇਆ ਦਰਵਾਜ਼ਾ। ਉੱਨੀ ਸੌ ਦਸ ਦੇ ਇਰਦ ਗਿਰਦ 'ਚ ਬਣਵਾਇਆ ਸੀ ਉਹਨਾਂ ਨੇ ਮੁਸਲਮਾਨ ਮਿਸਤਰੀਆਂ ਤੋਂ। ਉੱਨੀ ਸੌ ਸੰਤਾਲੀ ਵੇਲੇ ਇਹਦੀ ਉਮਰ ਜਿਹੜੀ ਹੈ ਲਗਭਗ ਸੈਂਤੀ ਸਾਲ ਦੀ ਸੀ, ਜਵਾਨੀ 'ਚ ਸੀ ਇਹ ਦਰਵਾਜ਼ਾ। ਬਹੁਤ ਉੱਚਾ ਸੀ। ਆ ਜਿਹੜੀ ਥੜੀ ਤੁਹਾਨੂੰ ਵਿਖਾਉਣਾ ਹੈ, ਇਹ ਤੇ ਨੇ ਸਾਨੂੰ ਸਾਡੇ ਤਾਏ ਚਾਚੇ ਡੈਡੀ ਹੋਰੀ ਤਾਂ ਚੱਕ ਕੇ ਬਿਠਾਉਂਦੇ ਹੁੰਦੇ ਸੀ, ਇੰਨੀ ਉੱਚੀ ਸੀ। ਤੇ ਆ ਨਾਨਕਸ਼ਾਹੀ ਇੱਟ ਮੁਸਲਮਾਨ ਮਿਸਤਰੀਆਂ ਨੇ ਕਿੰਨੇ ਚਾਅ ਨਾਲ ਇਹ ਜਚਾਈ। ਤੇ ਇਹਦਾ ਜਿਹੜਾ ਬੂਹਾ ਸੀ ਨਾ ਦਰਵਾਜ਼ੇ ਦਾ, ਇਹ ਕਿਲੇ ਵਰਗਾ ਬੂਹਾ ਸੀ ਤੇ ਇਹਦਾ ਛੋਟਾ ਕਰਤਾ ਫਿਰ ਬਾਅਦ ਚ। ਤੇ ਕਿੱਲ ਲੱਗੇ ਹੁੰਦੇ ਸੀ ਨਾਲ ਉਹਦੇ, ਜਿਵੇਂ ਕਿਲਿਆਂ ਦੇ ਲੱਗੇ, ਤੇ ਸ਼ੀਸ਼ਿਆਂ ਦੀ ਛੱਤ ਸੀ। ਅਸੀਂ ਨਿੱਕੇ ਹੁੰਦੇ ਇਹਦੇ ਛੱਤ ਦੇ ਥੱਲੇ ਜਦੋਂ ਬਹਿੰਦੇ ਤਾਂ ਸ਼ੀਸ਼ਿਆਂ ਦੀ ਛੱਤ ਸੀ। ਬਹੁਤ ਇਹ ਇੰਨਾ ਪੁਰਾਣਾ ਦਰਵਾਜ਼ਾ ਹੋ ਗਿਆ, ਵੇਖੋ ਤੁਸੀਂ, ਉੱਨੀ ਸੌ ਦਸ ਦਾ ਬਣਾਇਆ ਤੇ ਅੱਜ ਵੀਹ ਸੌ ਪੱਚੀ ਆ। ਇਹ ਰਾਜਾ ਫਰੀਦਕੋਟ ਵਾਲਾ ਵੀ ਇੱਥੇ ਆਉਂਦਾ ਹੁੰਦਾ ਸੀ ਬਾਬੇ ਨੂੰ ਮਿਲਣ। ਬਾਬਾ ਸ਼ਾਹੂਕਾਰ ਸੀ ਸੇਠ ਕੇਸਰ ਮੱਲ, ਤੇ ਘੋੜੀ ਤੇ ਚੜ੍ਹ ਕੇ ਤੁਰਲਾ ਛੱਡ ਕੇ ਉਹ ਆਪਦਾ ਜੀਵਨ ਬਸਰ ਕਰਦਾ ਸੀ। ਤੇ ਬਜ਼ੁਰਗ ਸਾਡੇ, ਉਹਨਾਂ ਦਾ ਨਾਮ ਅੱਜ ਵੀ ਲੋਕ ਲੈਂਦੇ ਆ ਕਿ ਉਹ ਗਰੀਬਾਂ ਦਾ ਹਾਮੀ, ਦੁਖੀਆਂ ਦਾ ਦਰਦੀ ਸੀ। ਇਹ ਦਰਵਾਜ਼ਾ ਸਾਡੇ ਮੇਰੇ ਦਾਦੇ ਦੇ ਭਰਾ ਬਾਬਾ ਮੋਹਨ ਲਾਲ ਦੇ ਹਿੱਸੇ ਆ ਗਿਆ। ਉਹਨਾਂ ਦਾ ਬੇਟਾ ਬੜੀ ਦੇਰ ਪਹਿਲਾਂ ਪੂਰਾ ਹੋ ਗਿਆ ਸੀ, ਸੇਠ ਕ੍ਰਿਸ਼ਨ ਲਾਲ। ਫਿਰ ਇਹ ਦਰਵਾਜ਼ਾ ਜਿਹੜਾ ਹੈ ਇਹ ਲਾਵਾਰਸ ਹੀ ਹੋ ਗਿਆ ਇੱਕ ਤਰ੍ਹਾਂ ਦਾ, ਤੇ ਤਾਈ ਆਗਿਆਵੰਤੀ ਨੇ ਜਿਹੜਾ ਸੀ ਉਹ ਵੇਚਤਾ ਕਿਸੇ ਨੂੰ, ਗੁਆਂਢੀਆਂ ਨੂੰ। ਪਰ ਗੁਆਂਢੀਆਂ ਨੇ ਫਿਰ ਵੀ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਉਹਨਾਂ ਦੀ ਮਿਹਰਬਾਨੀ ਹੈ। ਤੇ ਇਹਦੇ ਥੱਲੇ ਬਾਬਾ ਪੰਚਾਇਤਾਂ ਵੀ ਬਿਠਾਉਂਦਾ ਸੀ ਤੇ ਕਮਾਲ ਦਾ, ਅਸੀਂ ਤਾਂ ਆਪਦਾ ਬਚਪਨ ਇਹਦੇ ਥੱਲੇ ਬਿਤਾਇਆ ਤੇ ਬੜਾ ਹੀ ਵਧੀਆ ਸਮਾਂ ਰਿਹਾ। ਔਰ ਆ ਦੇਖੋ ਆਲੇ ਜਿਹੜੇ ਆ, ਕਮਾਲ ਦੇ ਆਲੇ ਸੀ। ਦੀਵਾਲੀ ਵੇਲੇ ਦੀਵੇ ਰੱਖਦੇ ਸੀ ਲੋਕ ਸਾਡੇ ਆਪ ਦੇ ਘਰ ਦੇ। ਨਾਨਕਸ਼ਾਹੀ ਇੱਟ ਦੀ ਉਹ ਸਾਰੀ ਕਿੰਨੀ ਖੂਬ ਕੀਰਤੀ ਸੀ ਮਿਸਤਰੀਆਂ ਨੇ, ਠੀਕ ਹੈ। ਪਰ ਕਹਿੰਦੇ ਆ ਵੀ ਥਾਵਾਂ ਹੀ ਉੱਥੇ ਰਹਿ ਜਾਂਦੀਆਂ ਤੇ ਬੰਦਾ ਚਲਾ ਜਾਂਦਾ, ਮਨੁੱਖ ਚਲਿਆ ਜਾਂਦਾ। ਜਿਵੇਂ ਰੁੱਖ ਧਰਤੀ ਚੋਂ ਪੈਦਾ ਹੁੰਦਾ, ਡਿੱਗ ਪੈਂਦਾ, ਸੜ ਜਾਂਦਾ, ਸੁੱਕ ਜਾਂਦਾ, ਵੱਢਿਆ ਜਾਂਦਾ, ਥਾਂ ਉੱਥੇ ਰਹਿ ਜਾਂਦੀ ਹੈ, ਰੁੱਖ ਵੀ ਚਲਾ ਜਾਂਦਾ। ਇਵੇਂ ਥਾਵਾਂ ਰਹਿ ਜਾਂਦੀਆਂ ਨੇ ਤੇ ਮਨੁੱਖ ਵੀ ਚਲਾ ਜਾਂਦਾ। ਸੋ ਬਾਬੇ ਸੇਠ ਕੇਸਰਮਲ ਸਾਡੇ ਪੜਦਾਦਾ ਜੀ ਦਾ ਦਰਵਾਜ਼ਾ ਹੈ ਇਹ, ਔਰ ਸਾਡੀ ਇੱਕ ਵਿਰਾਸਤ ਹੈ। ਆ ਨਾਲ ਸਾਡਾ ਘਰ ਹੈ ਤੇ ਇੱਥੇ ਅਸੀਂ ਰਹਿੰਦੇ ਹਾਂ। ਇਹ ਬਾਬਾ ਜੀ ਦਾ ਦਰਵਾਜ਼ਾ, ਇਹਦੇ ਬਾਰੇ ਮੈਂ ਲੇਖ ਵੀ ਲਿਖਿਆ ਸੀ, ਪੜਦਾਦੇ ਦਾ ਦਰਵਾਜ਼ਾ, ਲੋਕਾਂ ਨੇ ਬਹੁਤ ਪਸੰਦ ਕੀਤਾ ਸੀ। ਹੁਣ ਜਦੋਂ ਕੋਈ ਦੂਰੋਂ ਦਰਾਡਿਓਂ ਆਉਂਦੇ ਆ, ਸਾਡੇ ਪਿੰਡ ਵਾਲੇ ਕਹਿੰਦੇ ਵੀ ਨੇੜੇ ਤੇੜੇ ਦੇ ਮਤਲਬ ਲਗਭਗ ਦਸਾਂ ਪੰਦਰਾਂ ਵੀਹਾਂ ਪਿੰਡਾਂ 'ਚ ਐਡਾ ਪੁਰਾਣਾ ਦਰਵਾਜ਼ਾ ਨਹੀਂ ਹੋਣਾ, ਡਿੱਗ ਡੁੱਗ ਪਏ ਹੋਣੇ। ਉੱਨੀ ਸੌ ਦਸ ਦੇ ਲਗਭਗ ਜਦੋਂ ਬਾਬੇ ਦੇ ਧੀ ਜੰਮੀ ਤੇ ਉਹਨੇ ਖੁਸ਼ੀ 'ਚ ਕੁੜੀ ਦੇ ਜੰਮਣ ਤੇ ਮੁਸਲਮਾਨ ਮਿਸਤਰੀਆਂ ਤੋਂ ਇਹ ਬਣਾਇਆ ਸੀ। ਪੁੰਨਦਾਨ ਬਹੁਤ ਕੀਤਾ ਸੀ, ਚੌਲਾਂ ਦਾ ਲੰਗਰ ਬਾਬਾ ਲਾਉਂਦਾ ਹੁੰਦਾ ਸੀ ਉਦੋਂ। ਇੰਨੀਆਂ ਕੁ ਗੱਲਾਂ ਇਹ ਬਜ਼ੁਰਗ ਦੱਸਦੇ ਆ ਸਾਡੇ ਪਿੰਡ ਦੇ ਪੁਰਾਣੇ, ਜਿਨ੍ਹਾਂ ਤੋਂ ਮੈਂ ਸੁਣੀਆਂ। ਚਲੋ ਮਿਹਰਬਾਨੀ ਜੀ।